ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਣੇ ਕੋਲ ਇਹ ਜੀਪ ਆਈ ਸੀ ਜੀ, ਇਹਦਾ ਵੀ ਆਪਾਂ ਸਲੈਂਸਰ ਲਾਈਨ ਦਾ ਕੰਮ ਕੀਤਾ। ਇਹਦੇ ਆਲਰੇਡੀ ਮਫਲਰ ਲੱਗਿਆ ਹੋਇਆ ਸੀ, ਸੋ ਇਹਦਾ ਮੂਹਰਲਾ ਬੈਂਡ ਸੈੱਟ ਕਰਨ ਵਾਲਾ ਸੀਗਾ ਤੇ ਇਹਦਾ ਆਪਾਂ ਮਗਰਲਾ ਤੇ ਮੂਹਰਲਾ ਬੈਂਡ ਥੋੜ੍ਹੀ ਸੈਟਿੰਗ ਕਰਕੇ ਲਾਇਆ, ਮੂਹਰਲਾ ਨਵਾਂ ਲਾਇਆ, ਮਗਰਲੇ ਦੀ ਸੈਟਿੰਗ ਕੀਤੀ ਆ। ਸੋ ਇਹਦੀ ਵੀ ਆਵਾਜ਼ ਬਹੁਤ ਸੋਹਣੀ ਬਣੀ ਹੈ, ਜੀਪ ਵੀ ਬਹੁਤ ਸੋਹਣੀ ਹੈ। ਇਹਦਾ ਥੋੜ੍ਹਾ ਜਿਹਾ ਕੰਮ ਰਹਿ ਗਿਆ, ਇਹਦਾ ਸੀਟਾਂ ਵਗੈਰਾ ਬਾਕੀ ਤਾਂ ਹੋ ਗਿਆ। ਤੇ ਅਲਾਏ ਵੀਰੇ ਉਹਨਾਂ ਨੇ ਬਹੁਤ ਸੋਹਣੇ ਪਾਏ ਆ ਤੇ ਤੁਹਾਨੂੰ ਇਹਦੀ ਆਵਾਜ਼ ਵੀ ਚੈੱਕ ਕਰਾਉਂਦੇ ਆ। ਇਹਦੇ ਮਗਰਲਾ ਸਲੈਂਸਰ ਇਹਦੇ ਆਲਰੇਡੀ ਲੱਗਾ ਸੀ, ਆਪਾਂ ਸਿਰਫ ਇਹਦੀ ਸੈਟਿੰਗ ਕੀਤੀ ਹੈ ਮਗਰਲੇ ਪਾਈਪ ਦੀ, ਫਰੰਟ ਪਾਈਪ ਆਪਾਂ ਨਵਾਂ ਲਾਇਆ। ਤੇ ਇਹਦੀ ਗੱਡੀ ਦੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਹੈ, ਤੁਹਾਨੂੰ ਆਪਾਂ ਇਹਦੀ ਆਵਾਜ਼ ਸੁਣਾਉਂਦੇ ਆ ਜੀ। ਇਹ ਗੱਡੀ ਸਟਾਰਟ ਆ ਜੀ, ਸਿਰਫ ਇੰਜਨ ਦੀ ਨੌਕਿੰਗ ਸਾਊਂਡ ਆ, ਮਗਰ ਸਾਊਂਡ ਬਿਲਕੁਲ ਹੀ ਨਹੀਂ ਹੈ। ਇਹਦੇ ਸਿੰਗਲ ਮਫਲਰ ਲੱਗਿਆ, ਵੈਸੇ ਇਹਦੇ ਡਬਲ ਮਫਲਰ ਲੱਗਦਾ, ਕਸਟਮਰ ਦੇ ਪਹਿਲਾਂ ਹੀ ਇੱਕ ਲੱਗਿਆ ਸੀ, ਇਸ ਕਰਕੇ ਉਹਨਾਂ ਨੇ ਫਰੰਟ ਪਾਈਪ ਹੀ ਕਰਾਇਆ ਵੀ ਇੱਕ ਵਾਰ ਫਰੰਟ ਪਾਈਪ ਕਰ ਦਿਓ, ਜੇ ਲੋੜ ਪਈ ਤਾਂ ਫਿਰ ਡਬਲ ਢੋਲਕੀਆਂ ਜ਼ਰੂਰ ਲਾਵਾਂਗੇ, ਉਹਦੇ ਨਾਲ ਘੱਟੋ ਘੱਟ 15%, 10-15% ਦਾ ਫਰਕ ਪੈ ਜਾਂਦਾ। ਤੇ ਇਹਦੀ ਥਰੋਟਲ ਸਾਊਂਡ ਵੀ ਸੁਣਾ ਦਿੰਦੇ ਤੁਹਾਨੂੰ। ਇਹ ਇਹਦੀ ਥਰੋਟਲ ਸਾਊਂਡ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਇਸੇ ਤਰ੍ਹਾਂ ਸਾਡੀਆਂ ਵੀਡੀਓਜ਼ ਨੂੰ ਦੇਖਦੇ ਰਹੋ, ਪਿਆਰ ਕਰਦੇ ਰਹੋ, ਸ਼ੇਅਰ ਕਰ ਦਿਓ ਵੀਡੀਓ ਨੂੰ ਸਾਰਿਆਂ ਨਾਲ। ਸਤਿ ਸ਼੍ਰੀ ਅਕਾਲ ਜੀ।